ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Mera Punjab News channel. Doctor PC Beniwal ਅਤੇ ਡਾਕਟਰ promila ਬੈਨੀਵਾਲ ਦਿੱਲੀ ਨਰਸਿੰਗ ਹੋਮ ਨਜ਼ਦੀਕ ਬੱਸ ਸਟੈਂਡ ਸਰਦੂਲਗੜ੍ਹ ਮਾਨਸਾ ਨੇ ਦੇਸ਼ ਵਿਦੇਸ਼ ਵਿੱਚ ਵਸਦੇ ਲੋਕਾਂ ਨੂੰ ਨਵੇਂ ਸਾਲ ਮਾਘੀ ਸੰਗਰਾਂਦ ਤੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ। ਉਹਨਾਂ ਕਿਹਾ ਕਿ ਪ੍ਰਮਾਤਮਾ ਇਸ ਨਵਾਂ ਸਾਲ ਹਰੇਕ ਪਰਿਵਾਰ ਲਈ ਖੁਸ਼ੀਆਂ ਲੈ ਕੇ ਆਵੇ। ਇਹ ਦਿੱਲੀ ਨਰਸਿੰਗ ਹੋਮ ਪਿਛਲੇ ਲੰਮੇ ਸਮੇਂ ਤੋਂ ਆਪਣੀ ਸਰਦੂਲਗੜ੍ਹ ਹਲਕੇ ਵਿੱਚ ਸੇਵਾਵਾਂ ਦੇ ਰਿਹਾ। ਇੱਥੇ ਹਰੇਕ ਬਿਮਾਰੀ ਦਾ ਇਲਾਜ ਬੜੀ ਤਸੱਲੀ ਬਖਸ਼ ਘੱਟ ਰੇਟਾਂ 'ਤੇ ਕੀਤਾ ਜਾਂਦਾ ਹੈ। ਇਸ ਹਸਪਤਾਲ ਵਿੱਚ ਹਰ ਪ੍ਰਕਾਰ ਦੀ ਡਿਲੀਵਰੀ, ਛੋਟੇ ਅਤੇ ਵੱਡੇ ਆਪਰੇਸ਼ਨ ਦੀ ਸੁਵਿਧਾ, ਬੱਚੇਦਾਨੀ ਦੀ ਰਸੌਲੀ ਦਾ ਆਪਰੇਸ਼ਨ, ਬਾਂਝਪਨ ਦਾ ਅੰਗਰੇਜ਼ੀ ਅਤੇ ਦੇਸੀ ਦਵਾਈਆਂ ਨਾਲ ਇਲਾਜ, ਸ਼ੁਕਰਾਣੂਆਂ ਦਾ ਘੱਟ ਹੋਣਾ ਜਾਂ ਬਿਲਕੁਲ ਨਾ ਹੋਣਾ ਦਾ ਸ਼ਰਤੇ ਇਲਾਜ, ਹਰ ਪ੍ਰਕਾਰ ਦੇ ਇਸਤਰੀ ਰੋਗਾਂ ਦੀ ਜਾਂਚ ਅਤੇ ਇਲਾਜ, ਗੁਰਦੇ ਅਤੇ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ। ਸਰਦੂਲਗੜ੍ਹ ਵਿੱਚ ਹੀ ਅਲਟਰਾਸਾਊਂਡ, ਰੰਗੀਨ ਐਕਸਰੇ ਦੀ ਸੁਵਿਧਾ ਵੀ ਉਪਲਬਧ ਹੈ। ਇੱਕ ਵਾਰੀ ਫੇਰ ਡਾਕਟਰ ਪੀਸੀ ਬੈਨੀਵਾਲ ਅਤੇ ਡਾਕਟਰ promila ਬੈਨੀਵਾਲ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ।